ਆਪ ਸਰਵਾ ਰਹੇ ਹੋ ਨਾ ਇੱਥੇ ਮੈਂ ਕਿਰਵਾ ਰੂੰ ਕਿਉਂ ਵੀ ਮੈਂ ਕੰਪਨੀ ਨੂੰ ਅਥਰਾਇਜ਼ ਹਾਂ ਫਿਰ ਅੱਗੇ ਸੇ 5-10 ਹਜ਼ਾਰ ਆਦਮੀ ਚੱਲ ਕੇ ਕਿਸਾਨ ਆ ਜਾਏਗਾ ਫਿਰ ਆਪ ਕਿਆ ਕਰੋਗੇ ਇਹ ਤਾਂ ਲੈਂਡ ਆਰਡਰ ਦੀ ਪ੍ਰੋਬਲਮ ਆ ਜਾਏਗੀ ਕੰਪਨੀ ਕੋ ਕਹਿ ਰਿਹਾ ਆਪ ਕੋ ਨਹੀਂ ਦਿੱਤਾ ਆਪ ਨੂੰ ਅਸੀਂ ਇੱਕ ਹਫਤਾ ਪਹਿਲੇ ਬੰਦ ਕਰਾਇਆ ਆਪ ਕੋ ਬੋਲਾ ਪਰਮਿਸ਼ਨ ਲਾਓ ਪਰਮਿਸ਼ਨ ਆਪ ਕੇ ਹੈ ਬਾਸ ਹੈ ਨਹੀਂ ਆమే ਕੋਈ ਬੋਲੇਗਾ 에어ਪੋਰਟ ਕੇ ਅੰਦਰ ਜਾ ਕੇ ਮਸ਼ੀਨ ਲਗਾਤਾ ਹਮ ਲਗਾ ਦੇਣਾ ਨਾ ਦੇ ਖੇਤਾਂ ਦੇ ਵਿੱਚ ਪਾਣੀ ਕਦੋਂ ਪਹੁੰਚੇਗਾ ਜਦੋਂ ਸਾਰੀ ਫਸਲ ਸੜ ਜਾਏਗੀ ਜਾਂ ਫਿਰ ਪਹੁੰਚੇਗਾ ਹੀ ਨਹੀਂ ਇਹ ਇਰੀਗੇਸ਼ਨ ਡਿਪਾਰਟਮੈਂਟ ਦੇ ਸਾਰੇ ਇੱਥੇ ਪਹੁੰਚੇ ਹੋਏ ਨੇ ਏਡਬਲਯੂ ਮੈਡਮ ਵੀ ਇੱਥੇ ਪਹੁੰਚੇ ਹੋਏ ਨੇ ਔਰ ਇਸ ਵੇਲੇ ਇਹਨਾਂ ਨੇ ਕੰਮ ਰੁਕਵਾ ਦਿੱਤਾ ਹੈ ਕੋਈ ਪਰਮਿਸ਼ਨ ਥੀ ਆਪਕੇ ਪਾਸ ਆਪਕਾ ਨਾਮ ਕੀ ਹੈ ਭਾਈ ਸਰ ਨਾਮ ਬਤਾ ਦਿਜੀਏ ਆਪਣਾ ਸਰ ਗੁੱਡ ਨੇਮ भाई जान आपका नाम क्या है कहाँ से है आप कोई डिपार्टमेंट है कोई कौन है कोई एजेंसी है कौन हो आप भाई साहब एक काम करो इनको ले जाओ आई बाब आगे अभी मशीनें तो रोक के रखो दे भाई साहब तहसीलदार साहब आ रहे हैं अभी मशीनें रोक के रखो मशीनें अभी रोक के रखो तहसीलदार साहब आ रहे हैं पुलिस आ रही है उसके बाद देखते हैं क्या होता है जो वो गवर्नमेंट कार्रवाई करेगी हमें कोई लेना है एडमिनिस्ट्रेशन है जो अभी रोक के रखो भैया ਆਪਸੀ ਸੈਨ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਤੇਜਿੰਦਰਪਾਲ ਸਿੰਘ ਅੱਜ ਇੱਕ ਖਬਰ ਲੈ ਕੇ ਆਇਆ ਹਾਂ ਜਿਸ ਦਾ ਜਿਹੜਾ ਕਨੈਕਸ਼ਨ ਹੈ ਉਹ ਆਰਸਪੁਰਾ ਦੇ ਸੀਮਾਵਰਤੀ ਇਲਾਕੇ ਦੇ ਜਿਹੜੇ ਕਿਸਾਨ ਹਨ ਉਹਨਾਂ ਦੇ ਨਾਲ ਜੁੜਿਆ ਹੋਇਆ ਹੈ ਕਿਉਂਕਿ ਹਰ ਇੱਕ ਕਿਸਾਨ ਜਿਹੜਾ ਇਸ ਇਲਾਕੇ ਦਾ ਉਹ ਰਣਵੀਰ ਕਨਾਲ ਤੋਂ ਆਪਣਾ ਪਾਣੀ ਜਿਹੜਾ ਹੈ ਸਿਚਾਈ ਦਾ ਉਹ ਲੈਂਦਾ ਹੈ ਆਪਣੀਆਂ ਫਸਲਾਂ ਨੂੰ ਪਾਣੀ ਜੜਾ ਹੈ ਔਰ ਰਣਵੀਰ ਕਨਾਲ ਦੇ ਥਰੂ ਜਿਹੜੀ ਨਹਿਰ ਹੈ ਰਣਵੀਰ ਨਹਿਰ ਉਹਦੇ ਥਰੂ ਲੈਂਦਾ ਹੈ ਇਹ ਨਹਿਰ ਜੋ ਅਖਨੂਰ ਚਨਾਬ ਦਰਿਆ ਤੋਂ ਚੱਲ ਕੇ ਤੇ ਆਰਸਪੁਰਾ ਦੇ ਬਾਰਡਰ ਇਲਾਕੇ ਤੱਕ ਪਾਣੀ ਦਿੰਦੀ ਹੈ ਔਰ ਸਾਫ਼ ਪਾਣੀ ਦਿੰਦੀ ਹੈ ਮਸਲਾ ਆਇਆ ਹੈ ਇਰੀਗੇਸ਼ਨ ਡਿਪਾਰਟਮੈਂਟ ਅਤੇ NHAI ਦੀ ਜੋ ਬਨ ਰਹੀ ਸੜਕ ਬੇਲੀ ਚਰਾਣਾ ਤੋਂ ਲੈ ਕੇ ਸਤਵਾਰੀ ਤੱਕ ਦੀ ਉਸ ਦੇ ਕਿਨਾਰੇ-ਕਿਨਾਰੇ ਜੋ ਰਣਵੀਰ ਕਨਾਲ ਚਲਦੀ ਹੈ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕੀ 에ਅਰ ਫੋਰਸ ਸਟੇਸ਼ਨ ਦੇ ਕੋਲ ਸਤਵਾਰੀ ਜੋ ਹੈ ਉਧਰ ਇੱਕ ਪੁਲ ਸੀਗਾ ਜੋ ਉਸ ਰਣਵੀਰ ਕਨਾਲ ਦੇ ਉੱਤੇ ਬਣਿਆ ਹੋਇਆ ਸੀ ਉਸੇ ਜਗ੍ਹਾ ਤੇ NHAI ਨੇ ਆਪਣਾ ਕੰਮ ਲਾਉਣਾ ਸੀ ਪਰ ਬਿਨਾ ਕਿਸੇ ਇਜਾਜ਼ਤ ਦੇ ਬਿਨਾ ਕਿਸੇ ਪਰਮਿਸ਼ਨ ਦੇ ਇਰੀਗੇਸ਼ਨ ਡਿਪਾਰਟਮੈਂਟ ਦੇ ਕਹਿਣ ਦੇ ਬਾਵਜੂਦ ਜੋ ਐਨਚਾਈ ਦੀ ਜੋ ਪ੍ਰਾਈਵੇਟ ਕੋਈ ਏਜੰਸੀ ਸੀ ਨੇ ਉਹਨਾਂ ਨੇ ਰਾਤੋਂ ਰਾਤ ਉਸ ਨਹਿਰ ਦੇ ਉਸ ਪੁਲ ਨੂੰ ਜੋ ਪੁਰਾਣਾ ਪੁਲ ਸੀ ਰਣਵੀਰ ਕਨਾਲ ਦਾ ਉਹਨੂੰ ਤੋੜ ਕੇ ਬੰਦ ਕਰ ਦਿੱਤਾ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜੈਸੇ ਹੀ ਇਰੀਗੇਸ਼ਨ ਡਿਪਾਰਟਮੈਂਟ ਨੂੰ ਇਸ ਚੀਜ਼ ਦਾ ਪਤਾ ਲੱਗਿਆ ਤਾਂ ਮੌਕੇ ਦੇ ਅਫਸਰ ਜਿਹੜੇ ਏਡਬਲਿ ਮੈਮ ਅਤੇ ਹੋਰ ਵੀ ਉਹਨਾਂ ਦੇ ਨਾਲ ਦੇ ਜਿਹੜੇ ਅਫਸਰ ਸੀਗੇ ਉਹ ਮੌਕੇ ਤੇ ਪਹੁੰਚੇ ਇਰੀਗੇਸ਼ਨ ਦੇ ਇਹਨਾਂ ਮੁਲਾਜ਼ਮਾਂ ਨੇ ਜਾ ਕੇ ਇਸ ਕੰਮ ਨੂੰ ਬੰਦ ਕਰਵਾਇਆ ਅਤੇ ਇਹ ਜ਼ਾਹਰ ਕੀਤਾ ਕਿ ਅਗਰ ਰਣਵੀਰ ਕਨਾਲ ਦੇ ਵਿੱਚ ਕੁਝ ਹੀ ਦਿਨਾਂ ਦੇ ਵਿੱਚ ਅਸੀਂ ਪਾਣੀ ਛਟਣਾ ਹੈ ਮਗਰ ਉਹ ਪਾਣੀ ਨਾ ਛੱਡਿਆ ਗਿਆ ਉਹ ਪਾਣੀ ਅਗਰ ਕਿਸਾਨਾਂ ਦੀਆਂ ਫਸਲਾਂ ਦੇ ਤੱਕ ਨਾ ਪਹੁੰਚਿਆ ਤਾਂ ਫਿਰ ਕੀ ਹੋਵੇਗਾ ਮੁਕੇ ਦੀ ਜਿਹੜੀ ਤਸਵੀਰਾਂ ਹਨ ਜੋ اے ਡਬਲਿਊ ਮੈਡਮ ਨੇ ਕੀ ਕਿਹਾ ਅਤੇ ਐਨ ਐਚ ਆਈ ਦੇ ਜਿਹੜੇ ਉਸ ਏਜੰਸੀ ਜਿਹੜੀ ਉਹਨਾਂ ਵੱਲੋਂ ਲਾਈ ਗਈ ਸੀ ਉੱਥੇ ਕੰਮ ਕਰਨ ਦੇ ਉੱਤੇ ਉਹ ਮੌਕੇ ਤੋਂ ਆਪਣੀਆਂ ਮਸ਼ੀਨਾ ਅਤੇ ਜਿਹੜੇ ਟਿੱਪਰ ਸੀਗੇ ਜੋ ਡੰਪਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਉਹਨਾਂ ਨੂੰ ਮੌਕੇ ਤੇ ਇਸ਼ਾਰੇ ਨਾਲ ਕੱਢ ਦਿੱਤਾ ਗਿਆ ਮਗਰ ਦੋ ਜੀਸੀਬੀ ਮਸ਼ੀਨਾ ਅਤੇ ਇੱਕ ਉਹ ਉੱਥੇ ਹੀ ਖੜੀਆਂ ਸਨ ਇੱਕ ਜੀਸੀਬੀ ਮਸ਼ੀਨ ਅਤੇ ਇੱਕ ਦੂਸਰੀ ਜੋ ਮਸ਼ੀਨ ਸੀਗੀ ਹੈਮਰ ਮਸ਼ੀਨ ਆਪਕੋ ਬੋਲਾ ਪਰਮਿਸ਼ਨ ਲਾਓ ਪਰਮਿਸ਼ਨ ਆਪਕੇ ਹੈ ਬਾਸ ਰਹੇ ਨਹੀਂ ਅਮੇ ਕੋ ਬੋਲੇਗਾ 에어ਪੋਰਟ ਦੇ ਅੰਦਰ ਜਾ ਕੇ ਮਸ਼ੀਨ ਲਗਾ ਦਮ ਲਗਾ ਦੇਗੇ होगा नहीं कैसे काम चल रहा होगा ऐसे तोड़ा जिसकी तोड़ तोड़ो आप अपनी मर्जी से चलोगे आपको कोई एडमिनिस्ट्रेशन की लेना देना नहीं है किसी का प्रॉपर्टी जा रही है क्या हो रहा है कोई लेना देना नहीं है आपको तो दादागिरी ये तो क्लियर कट बदमाशी है दादागिरी हो गई है जो मर्जी है तोड़ दो रात को लाई मशीने रात को तोड़ दी उधर सारा ड्रेनेज पानी आप नहर में देख रहे हो ये तो सीवरी ड्रेनेज बन गया है किसान आप उनसे बात हुई है वो कह रहे हैं कि हम काम रुकवा देंगे ये डिप कॉम्प के साथ डिस्कस होगा डिस्कस होने के बाद अगर वो एनओ देते हैं परमिशन देते हैं फिर देखेंगे क्योंकि अपने लेवल पे कर रहे हो हमें कल को बहुत प्रॉब्लम होगी हमें पानी देना पागस हमारी कोशिश है जल्द से जल्द ठीक है उनसे बात करना फोर्स को नीमत ऐसा कुछ कीजिए हमें प्रॉब्लम हो जाएगी देखो कॉपरेशन तो सब कुछ चलता है आप अपनी मर्जी से कर रहे हो हमारी केनाल को गलत बात है इसीलिए प्लीज दीजी दीजी ला ला अगर हाईवे थोड़ी जो भी इन्फॉर्मेशन देगी हमें जो भी हमें बोलेगी उसके अकॉर्डिंग हम देखेंगे क्या करना है ठीक है लोगो को आप ये पानी डाइवर्ट किया और कंपनी को भी मालूम है अब जब थी बारिश दिसंबर में अगर आपको था आपने अनु से लेके नहीं हमारे फिलहाल इन्फॉर्मेशन विदाउट एन ओ सी विदाउट किसी की परमिशन के लिए अगर हम आपके फिलहाल किसी एरिया में ऐसे करेंगे तो वो गलत है आप हमारे फिलहाल से कर रहे हैं तो ये तो हम क्या कह सकते हैं इसलिए प्लीज थोड़ा कॉपरेट कीजिए आप अब सबसे भी बात करिए हाँ बात करना बात करके फिर जो होगा एक्सरसाइज कर बात आप से हो ना मैं क्यों क्यों मैं आगे से पाँच दस हज़ार आदमी चल के किसान आ जाएगा फिर आप क्या करोगे तो तो ये तो लैंड ऑर्डर की प्रॉब्लम आ जाएगी कंपनी जो तो कह रही है आपको हमने एक हफ्ता पहले बंद कराया आपको बोला परमिशन लाओ परमिशन आपके है पास है नहीं हमें कोई बोलेगा एयरपोर्ट के अंदर जाके मशीन लगा दो हम लगा देंगे ना आप ये तो जबरदस्ती करवा रहे हैं ना आप किसानों को तंग कर रहे हैं पानी रोक दिया आपने सबका आपने कनाल बंद कर दी इरीगेशन की कनाल तो है ये तो परमिशन थी आपके पास आपका नाम क्या भाई साहब नाम बता दीजिए अपना सर गुड नेम भाई जान आपका नाम क्या है कहाँ से हैं आप कोई डिपार्टमेंट है कोई कौन है कोई एजेंसी है कौन हो आप भाई साहब एक काम करो इनको ले जाओ आए बाबू आगे अभी मशीनें तो रोक के रखो भाई साहब तहसीलदार साहब आ रहे हैं अभी मशीनें रोक के रखो मशीने अभी रोके रखो तहसीलदार साहब आ रहे हैं पुलिस आ रही है उसके बाद देखते हैं क्या होता मशीने जो, मशीने जो है।, है।, है, है जो वो गवर्नमेंट कार्रवाई करेगी हमें कोई लेने एडमिनिस्ट्रेशन है जो अभी रोक के रखो भैया रुकी हुई है मशीनें अभी रोक के रखो डंपर भी रोक के रखो डंपर भी रोक के रखो यार हम भी गवर्नमेंट के लिए लगे हैं आप ही गवर्नमेंट है मगर परमिशन तो ले लो आगे किसानों को क्या प्रॉब्लम आएगी ऑलरेडी मतलब पूरा एक डिपार्टमेंट टेंशन में है कोई नई टेंशन खड़ी करनी यार वो आपकी आप गाड़ियां निकल रही हैं वहां से भाई जी अभी आप अभी गाड़ियां आप गाड़ियां जो हैं वो अब यहां से निकालना शुरू कर दी हैं इलीगल वे से फिलहाल तो थोड़ा देना है जिन्हें आपके पास नहीं है यहां से और ये जड़ी नहर है ਤੁਸੀਂ ਦੇਖ ਰਹੇ ਹੋ ਇਰੀਗੇਸ਼ਨ ਦੀ ਨਹਿਰ ਹੈ ਔਰ ਇਸ ਨਹਿਰ ਦੇ थ्रू ਪਾਣੀ ਖੋਲਣਾ ਸੀ ਮਗਰ ਇਹ ਜੋ ਇਲੀਗਲ ਤਰੀਕੇ ਦੇ ਨਾਲ 에어ਫੋਰਸ ਟੇਕੋਲ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਬਹੁਤ ਪੈਕਟ ਲਾਂਚ ਹੋਦਾ ਹੈ ਉਹ ਉਪਰਕਾਰ ਭਾਈ ਮਗਰ ਹੈਰਾਨਗੀ ਦੀ ਗੱਲ ਇਹ ਹੈ ਕਿ ਰਾਤੋਂ ਰਾਤ ਜਿਹੜਾ ਹੈ ਇਹ ਸਾਰਾ ਕੰਮ ਕੀਤਾ ਗਿਆ ਔਰ ਇਸ ਪੁਲੀ ਨੂੰ ਜੋ ਪੁਰਾਣੀ ਪੁਲੀ ਸੀ ਤੁਸੀਂ ਦੇਖ ਰਹੇ ਹੋ ਸਾਹਮਣੇ ਪੁਲੀ ਹੈ ਇਹ ਜੋ ਫ੍ਰਿਜ ਬਣਿਆ ਸੀ ਕਨਾਲ ਦੇ ਉੱਪਰ ਇਹ ਵੀ ਸਾਰਾ ਤੋੜ ਦਿੱਤਾ ਔਰ हाँ सर हमने लेटर वगैरह लिखे हुए हैं हमने नेशनल हाईवे को भी लिखा है एस को भी इन्फॉर्म किया अब हम इनको रिक्वेस्ट कर रहे हैं वर्कली बोल रहे हैं कि आप बंद कर दो अगर हायर अथॉरिटी हमें कोई परमिशन देती है जो इसका कोई सोल्यूशन निकालती है तो फिर हम देखेंगे फिलहाल तो ये हमारे लिए बहुत बड़ी प्रॉब्लम है हमें पानी देना फार्मर के लिए पुलिस को हमारे लिए बहुत अच्छी बनता है बड़ी प्रॉब्लम जो है वो खड़ी हो गई है ਤੁਸੀਂ ਦੇਖ ਰਹੇ ਹੋ ਕਿ ਨਹਿਰ ਜੋ ਇਰੀਗੇਸ਼ਨ ডিপਾਰਟਮੈਂਟ ਦੀ ਨਹਿਰ ਹੈ ਇਸ ਨੂੰ ਰਾਤੋ ਰਾਤ ਮਿੱਟੀ ਕੱਢ ਕੇ ਬੰਦ ਕਰ ਦਿੱਤਾ ਗਿਆ ਹੈ ਔਰ ਕਿਉਂਕਿ ਇਸ ਨਹਿਰ ਦੇ ਵਿੱਚ ਜਿਹੜਾ ਹੈ ਪਾਣੀ ਛਟਣਾ ਸੀ ਜਿਹਦੇ ਨਾਲ ਕਿਸਾਨਾਂ ਦੇ ਜਿਹੜੇ ਖੇਤ ਹਨ ਉਹਨਾਂ ਦੇ ਵਿੱਚ ਹਰਿਆਲੀ ਹੋਣੀ ਸੀ ਮਗਰ ਹੁਣ ਲੱਗਦਾ ਹੈ ਕਿ ਜਿਸ ਹਿਸਾਬ ਦੇ ਨਾਲ ਇਸ ਨਹਿਰ ਨੂੰ ਬੰਦ ਕਰ ਦਿੱਤਾ ਗਿਆ ਹੈ ਵੱਡੀਆਂ-ਵੱਡੀਆਂ ਮਸ਼ੀਨਾਂ ਲਗਾ ਕੇ ਤੁਸੀਂ ਦੇਖ ਰਹੇ ਹੋ ਸਾਹਮਣੇ ਔਰ ਇਹ ਇਲੀਗਲ ਤਰੀਕੇ ਦੇ ਨਾਲ ਜਿਹੜਾ ਵਿਦਾਊਟ ਪਰਮਿਸ਼ਨ ਕਿਸੇ ਡਿਪਾਰਟਮੈਂਟ ਦੀ ਜਾਂ ਕਿਸੇ ਹਾਇਰ ਅਥਾਰਟੀ ਦੀ ਪਰਮਿਸ਼ਨ ਤੋਂ ਬਿਨਾ ਇਹ ਜਿਹੜਾ ਕੰਮ ਕੀਤਾ ਗਿਆ ਹੈ ਔਰ ਇਹ ਇੱਥੇ ਥੋੜੀ ਦੇਰ ਪਹਿਲੇ ਡੰਪਰ ਵੀ ਖੜੇ ਸੀਗੇ ਮਗਰ ਕਿਸੇ ਤਰੀਕੇ ਨਾਲ ਇਸ਼ਾਰਿਆਂ ਦੇ ਨਾਲ ਉਹਨਾਂ ਡੰਪਰਾਂ ਨੂੰ ਵੀ ਇੱਥੋਂ ਭਜਾ ਦਿੱਤਾ ਗਿਆ ਹੈ ਜਬਕਿ ਇਰੀਗੇਸ਼ਨ ਡਿਪਾਰਟਮੈਂਟ ਦਾ ਕਹਿਣਾ ਹੈ ਕਿ ਥੋੜੀ ਦੇਰ ਦੇ ਲਈ ਕੰਮ ਨੂੰ ਰੋਕ ਦਿਓ ਬਾਕੀ ਆਏ ਹਾਇਰ ਅਥਾਰਟੀ ਤਹਿਸੀਲਦਾਰ ਵਗੈਰਾ ਇੱਥੇ ਪਹੁੰਚ ਰਹੇ ਨੇ ਪਰ ਉਸ ਤੋਂ ਪਹਿਲੇ ਹੀ ਇਹਨਾਂ ਨੇ ਇੱਥੋਂ ਸਿਰਫ ਇਹ ਦੋ ਮਸ਼ੀਨਾਂ ਇੱਥੇ ਰਹਿ ਚੁੱਕੀਆਂ ਨੇ ਬਾਕੀ ਸਾਰੇ ਡੰਪਰ ਔਰ ਇੱਕ ਜਿਹੜੀ ਦੂਸਰੀ ਵੱਡੀ ਕ੍ਰੇਨ ਸੀ ਕੋ ਪੋਕਲੈਨ ਸੀ ਜਿਹੜੀ ਉਹ ਵੀ ਇੱਥੋਂ ਕੱਢ ਦਿੱਤੀ ਗਈ ਹੈ। ਰਾਣੀ ਜਨ ਗੱਲ ਇਹ ਹੈ ਕਿ ਹੁਣ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਕਦੋਂ ਪਹੁੰਚੇਗਾ ਜਦੋਂ ਸਾਰੀ ਫਸਲ ਸੜ ਜਾਏਗੀ ਜਾਂ ਫਿਰ ਪਹੁੰਚੇਗਾ ਹੀ ਨਹੀਂ। ਇਹ ਇਰੀਗੇਸ਼ਨ ਡਿਪਾਰਟਮੈਂਟ ਦੇ ਸਾਰੇ ਇੱਥੇ ਪਹੁੰਚੇ ਹੋਏ ਨੇ, ਐਡਬਲਿਊ ਮੈਡਮ ਵੀ ਇੱਥੇ ਪਹੁੰਚੇ ਹੋਏ ਨੇ ਔਰ ਇਸ ਵੇਲੇ ਇਹਨਾਂ ਨੇ ਕੰਮ ਰੁਕਵਾ ਦਿੱਤਾ ਹੈ। ਵੈਭੋ ਕਾਹਨ के पास भी सिर्फ ऐसे लगे जो ऊपर रहा है ये बड़ी प्रॉब्लम बने अगर एट ए टाइम रेनफॉल होता है ये चार फुट पानी बढ़ जाएगा ये कहीं से नहर ब्रीच हो सकती है चलो आने दो बात करते हैं